ਪੰਜਾਬ ਲੋਕ ਰੰਗ california ਵੱਲੋਂ ਸਤਿਕਾਰ ਰੰਗਮੰਚ ਮੋਹਾਲੀ ਦੇ ਸਹਿਯੋਗ ਨਾਲ ਸ੍ਰੀ ਅਨੰਦਪੁਰ ਸਾਹਿਬ ਦੀ ਮੁਕੱਦਸ ਧਰਤੀ ਤੇ ਗੁਰਮਤਿ ਦੇ ਪ੍ਰਚਾਰ ਤੇ ਪ੍ਰਸਾਰ ਦੇ ਉਦੇਸ਼ ਨਾਲ ਜਫਰਨਾਮਾ ਨਾਟਕ ਦਾ ਮੰਚਨ ਪੰਜ ਦਸੰਬਰ ਨੂੰ ਕੀਤਾ ਜਾਵੇਗਾ। ਪੰਜਾਬ ਲੋਕ ਰੰਗ california ਤੋਂ ਨਾਮੀ ਕਲਾਕਾਰ ਅਤੇ ਰੰਗਮੰਚ ਨਾਲ ਜੁੜੀ ਸ਼ਖਸੀਅਤ ਸੁਰਿੰਦਰ ਸਿੰਘ ਧਨੋਆ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਨਾਲ ਗੱਲਬਾਤ ਦੌਰਾਨ ਕਿਹਾ ਕਿ ਜਫਰਨਾਮਾ ਨਾਟਕ ਕੈਨੇਡਾ ਅਤੇ ਅਮਰੀਕਾ ਵਿਖੇ ਵੱਖ-ਵੱਖ ਥਾਵਾਂ ਤੇ ਪੈਂਤੀ ਵਾਰ ਖੇਡਿਆ ਜਾ ਚੁੱਕਾ ਹੈ।
ਅਹ ਮੇਰੇ ਵੱਲੋਂ, ਜਾਣੀ ਕਿ ਸੁਰਿੰਦਰ ਸਿੰਘ ਧਨੋਆ ਵੱਲੋਂ ਅਤੇ ਮੇਰੀ ਪੰਜਾਬ ਲੋਕ ਰੰਗ ਦੀ ਪੂਰੀ ਟੀਮ ਵੱਲੋਂ, ਜਿਹੜੀ ਕਿ california ਤੋਂ ਅਸੀਂ ਇੱਥੇ ਪੰਜਾਬ ਪਹੁੰਚ ਚੁੱਕੇ ਹਾਂ ਨਾਟਕ ਲੈ ਕੇ ਜਫਰਨਾਮਾ। ਇਹ ਜਿਹੜਾ ਜਫਰਨਾਮਾ ਟਾ ਨਾਟਕ ਹੈ, ਗੁਰੂ ਸਾਹਿਬ ਜੀ ਦੀ ਪੂਰੀ ਜ਼ਿੰਦਗੀ ਨੂੰ ਬਿਆਨ ਕਰਦਾ ਹੈ ਕਿ ਗੁਰੂ ਸਾਹਿਬ ਨੇ ਜਫਰਨਾਮਾ ਕਿਉਂ ਲਿਖਿਆ, ਉਹਨਾਂ ਨੂੰ ਕਿਉਂ ਲਿਖਣਾ ਪਿਆ। ਐਦਾਂ ਦੇ ਲੈ ਕੇ ਦੋ ਘੰਟੇ ਦਾ ਇਹ ਸਾਡਾ ਨਾਟਕ ਹੈ। ਇਹਦੇ ਵਿੱਚ ਜਿਹੜਾ ਕਿ ਪੰਜ ਦਸੰਬਰ ਵਿਰਾਸਤ ਖਾਲਸਾ, ਜੋ ਤੁਸੀਂ ਪਿਛਲੇ ਪਾਸੇ ਦੇਖ ਰਹੇ ਹੋ, ਇਹਦੇ ਵਿੱਚ ਸ਼- ਦੁਪਹਿਰੇ ਦੋ ਵਜੇ, ਪੂਰੇ ਦੋ ਵਜੇ ਸ਼ੁਰੂ ਹੋ ਜਾਣਾ ਹੈਗਾ। ਦੋ ਘੰਟੇ ਦਾ ਪਲੇ ਹੈ, ਚਾਰ ਵਜੇ ਖਤਮ ਹੋ ਜਾਏਗਾ। ਬਾਕੀ ਸਾਰੀ ਦੀ ਸਾਰੀ ਟੀਮ california ਤੋਂ ਪਹੁੰਚ ਚੁੱਕੀ ਹੈ। ਅਸੀਂ ਸਾਰੇ ਲੋਕਾਂ ਨੂੰ, ਮੈਂ ਆਪਣੇ ਵੱਲੋਂ ਤੇ ਪੰਜਾਬ ਲੋਕ ਰੰਗ ਦੀ ਪੂਰੀ ਟੀਮ ਵੱਲੋਂ, ਅਨੰਦਪੁਰ ਸਾਹਿਬ ਦੇ ਜਿੰਨੇ ਵੀ ਆਲੇ ਦੁਆਲੇ ਦੇ ਇਲਾਕੇ ਨੇ, ਵਾਸੀ ਨੇ, ਇੱਥੇ ਦੇ ਸ਼ਹਿਰ ਦੇ ਬੱਚੇ ਨੇ, ਸਟੂਡੈਂਟਸ ਨੇ, ਗੁਰੂ ਸਾਹਿਬ ਦੀ ਹਿਸਟਰੀ ਨੂੰ ਜੋ ਜਾਣਨਾ ਚਾਹੁੰਦੇ ਨੇ, ਜ਼ਰੂਰ ਆਉਣ। ਇਹ ਸਾਡੀ ਬੜੀ ਹੱਥ ਬੰਨ੍ਹ ਕੇ, ਬੜੀ ਨਿਮਰਤਾ ਦੇ ਨਾਲ ਉਹਨਾਂ ਨੂੰ ਬੇਨਤੀ ਹੈ ਕਿ ਬਾਹਰ ਦੇ ਮੁਲਕਾਂ ਦੇ ਵਿੱਚ ਵੀ, ਇੱਥੋਂ ਪੰਦਰਾਂ ਹਜ਼ਾਰ ਮੀਲ ਦੂਰ ਸਿੱਖੀ ਦੀ, ਪੰਜਾਬੀ ਦੀ, ਨਾਟਕ ਦੀ ਕੀ ਗੱਲਬਾਤ ਹੋ ਰਹੀ ਹੈ, ਉਹ ਤੁਸੀਂ ਪੰਜ ਤਰੀਕ ਨੂੰ ਜ਼ਰੂਰ ਪਹੁੰਚੋ। ਆਓ, ਇਹ ਸਾਡੇ ਵੱਲੋਂ ਤੁਹਾਨੂੰ ਇੱਕ ਸੱਦਾ ਪੱਤਰ ਹੈ ਤੇ ਜ਼ਰੂਰ ਪਹੁੰਚੋ ਜੀ।
ਕਿੰਨੇ ਭਾਗ ਲੈ ਰਹੇ ਆ?
ਇਹਦੇ ਵਿੱਚ ਜੀ ਸਤਾਰਾਂ ਤੋਂ ਅਠਾਰਾਂ ਅਹ ਜਿਹੜੇ ਪਾਤਰ ਹੈਗੇ ਨੇ ਸਾਰੇ, ਜਿੰਨੇ ਐਕਟਰ ਨੇ ਉਹਦੇ ਵਿੱਚ ਕੰਮ ਕਰ ਰਹੇ ਨੇ, ਤੇ ਪੂਰੇ ਦੋ ਘੰਟੇ ਦਾ ਜਿੰਨਾ ਵੀ ਰਹੇ ਸਾਡਾ ਪਲੇ ਹੈਗਾ। ਪੰਜਾਬ ਦੇ ਵਿੱਚ ਅਸੀਂ ਪੰਜ ਦਸੰਬਰ ਨੂੰ ਜਿਹੜਾ ਇਹ ਨਾਟਕ ਵਿਰਾਸਤ ਖਾਲਸਾ 'ਚ ਖੇਡਿਆ ਜਾਣਾ ਹੈ, ਇਹ ਸਾਡਾ ਪਹਿਲਾ ਸ਼ੁਰੂਆਤ ਹੈ ਜੀ। ਇਸ ਤੋਂ ਬਾਅਦ ਵੀਹ ਤਰੀਕ ਤੱਕ ਅਸੀਂ ਵੱਖ-ਵੱਖ ਸ਼ਹਿਰਾਂ 'ਚ ਖੇਡਣਾ ਹੈ। ਇਸ ਤੋਂ ਬਾਅਦ ਖਮਾਣੋ ਖੇਡਿਆ ਜਾਏਗਾ, ਜਲੰਧਰ ਖੇਡਿਆ ਜਾਏਗਾ, ਲੁਧਿਆਣੇ ਖੇਡਿਆ ਜਾਏਗਾ, ਅੰਮ੍ਰਿਤਸਰ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਖੇਡਿਆ ਜਾਣਾ ਹੈ, ਅਮ ਬਾਬਾ ਫਰੀਦ ਕਾਲਜ ਆਪਣਾ ਫਰੀਦਕੋਟ, ਬਲਵੰਤ ਗਾਰਗੀ ਥੀਏਟਰ ਬਠਿੰਡਾ, ਹਰਪਾਲ ਟਿਵਾਣਾ ਥੀਏਟਰ ਪਟਿਆਲੇ, ਚੱਪੜ ਚਿੜੀ ਅਤੇ ਟੈਗੋਰ ਥੀਏਟਰ, ਅਤੇ ਜਿਹੜਾ ਸਾਡਾ ਆਖਰੀ ਸ਼ੋਅ ਹੈ, ਇਹ ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਦੇ ਵਿੱਚ ਇਸ ਨੂੰ ਖੇਡਿਆ ਜਾਵੇਗਾ ਜੀ।
ਹਾਂ, ਬਾਬਾ
ਹੁਣ ਤੱਕ ਸਾਡੇ ਅਸੀਂ ਇਸ ਨੂੰ ਪਿਛਲੇ ਸਾਲ ਚੌਵੀ ਦਸੰਬਰ ਨੂੰ ਐਨ ਬੱਚਿਆਂ ਦੀ ਸ਼ਹਾਦਤ ਵਾਲੇ ਦਿਨ ਇਹਨੂੰ ਡੈਲਸ ਟੈਕਸਸ ਸਟੇਟ ਦੇ ਵਿੱਚ ਅਮਰੀਕਾ 'ਚ ਸ਼ੁਰੂ ਕੀਤਾ, ਤੇ ਹੁਣ ਤੱਕ ਇਹਦੇ ਅਮਰੀਕਾ ਦੇ ਵਿੱਚ, ਕੈਲੀਫੋਰਨੀਆ 'ਚ, ਕੈਨੇਡਾ ਦੇ ਵਿੱਚ, ਸਰੀ, ਐਬਸਫੋਰਡ ਤੇ ਹੋਰ ਸੀਐਟਲ, ਜਿੰਨੇ ਜਿੰਨੇ ਵੀ ਤਕਰੀਬਨ ਪੱਚੀ ਤੋਂ ਤੀਹ ਇਹਦੇ ਸ਼ੋਅ ਹੋ ਚੁੱਕੇ ਹਨ, ਜਾਂ ਇੰਜ ਕਹਿ ਸਕਦੇ ਹਾਂ ਕਿ ਪੱਚੀ ਤੋਂ ਤੀਹ ਹਜ਼ਾਰ ਤੱਕ ਦੀ ਆਡੀਅੰਸ ਇਸ ਪਲੇ ਨੂੰ ਦੇਖ ਚੁੱਕੀ ਹੈ। ਬਹੁਤ ਹੀ ਲੋਕਾਂ ਨੇ ਭਰਵਾਂ ਹੁੰਗਾਰਾ ਦਿੱਤਾ ਹੈ। ਇਸ ਪਲੇ ਦੇ ਵਿੱਚ ਤੁਸੀਂ ਤੁਹਾਡੀਆਂ ਅੱਖਾਂ ਵੀ ਭਰਨਗੀਆਂ ਕਿ ਗੁਰੂ ਸਾਹਿਬ ਨੇ ਸਾਡੇ ਲਈ ਕਿੱਡੀ ਕਿੱਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ। ਉਹ ਸਾਰੇ ਦੇ ਸਾਰੇ ਸੀਨ ਅਸੀਂ ਦਿਖਾਵਾਂਗੇ। ਪਟਨਾ ਸਾਹਿਬ ਤੋਂ ਲੈ ਕੇ ਦੂਰ ਨੰਦੇੜ ਤੱਕ, ਬੰਦਾ ਬਹਾਦਰ ਤੱਕ ਦਾ ਗੁਰੂ ਸਾਹਿਬ ਜੀ ਦਾ ਸਫ਼ਰ ਹੈ ਜਿਹੜਾ, ਉਹ ਅਸੀਂ ਪੂਰੇ ਦੋ ਘੰਟੇ ਵਿੱਚ ਦਿਖਾਵਾਂਗੇ, ਤੁਸੀਂ ਦੇਖੋ।